ਗੱਲ ਤੇਰੇ ਅੱਗੇ ਢਿੱਡ 'ਚ ਕਿਹੜੀ ਰਹਿੰਦੀ ਆ, ਠੀਕ ਆ ਨਾ? ਤੇ ਜੋਬਨ ਲੱਗਾ ਵਾ ਹੁਣ।
ਅੱਛਾ।
10 ਕੁ ਦਿਨਾਂ ਵਾਸਤੇ।
ਠੀਕ ਆ।
ਤੇ 10 ਦਿਨ ਹੀ ਉਹਨੇ ਰਹਿਣਾ ਵਾ, ਤੇ ਐਵੇਂ ਨਾ ਉਹਦੇ ਦੁਆਲੇ ਹੋ ਜਿਓ ਵੀ ਤੂੰ ਵਿਆਹ ਕਰਾ ਕੇ ਜਾ।
ਸਤਿ ਸ਼੍ਰੀ ਅਕਾਲ। ਪੁੱਤ ਜੋਬਨ, ਤੂੰ ਨਾ ਆਉਣ ਲੱਗੇ ਨੇ ਫੋਨ ਹੀ ਕੀਤਾ, ਨਾ ਕੋਈ ਗੱਲਬਾਤ ਹੀ।
ਅਚਾਨਕ ਹੀ ਸਲਾਹ ਬਣੀ, ਛੁੱਟੀ ਮਿਲ ਗਈ ਤੇ ਮੈਂ ਮੁੜ ਕੇ ਵੀਰ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਲੈ ਜਾਓ ਆਣ ਕੇ।
ਲੈ, ਮੇਰਾ ਪੁੱਤ ਆਇਆ ਵਾ।
ਆ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੂੰ ਸੁਣਾ?
ਵਧੀਆ, ਬਹਿ ਜਾਓ।
ਜੋਬਨ ਮੈਸੇਜ ਕਰਨ ਡਿਆ ਸੀ, ਫੋਨ ਕਰੀਂ, ਕੀ ਕੰਮ ਪੈ ਗਿਆ ਇਹਨੂੰ? ਹੈਲੋ। ਹਾਂਜੀ ਸਾਹਿਬ, ਡਏ ਮੈਸੇਜ ਕਰਨ।
ਹਾਂਜੀ ਵੀਰ ਜੀ, ਮੈਸੇਜ ਕਰਨ ਡਿਆ ਸੀਗਾ।
ਹਾਂ।
ਮੈਂ ਕਿਹਾ ਵੀ ਮੈਂ ਨਾ ਸ਼ਾਮਾਂ ਤੱਕ ਪਹੁੰਚ ਜਾਣਾ ਵਾ ਏਅਰਪੋਰਟ ਇੱਥੇ ਅੰਮ੍ਰਿਤਸਰ।
ਅੱਛਾ, ਬੜੀ ਛੇਤੀ ਮਾਰੀ ਆ।
ਉਹ ਹਾਂਜੀ, ਫਿਰ ਤੁਸੀਂ ਆਪ ਹੀ ਤੇ ਮੈਨੂੰ ਕਿਹਾ ਸੀਗਾ।
ਆਹੋ।
ਚੱਲ ਆ ਜਾ 10 ਦਿਨਾਂ ਵਾਸਤੇ।
ਅੱਛਾ ਅੱਛਾ।
ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਘਰ ਪਹੁੰਚ ਕੇ ਦੱਸੂਗਾ ਫਿਰ ਸਾਰਿਆਂ ਨੂੰ।
ਚੱਲ ਠੀਕ ਆ, ਕੋਈ ਗੱਲ ਨਹੀਂ, ਜਦੋਂ ਆ ਜਾਏਗਾ ਇੱਥੇ ਮੈਨੂੰ ਫੋਨ ਕਰ ਦੀਂ।
ਜੇ ਮੈਂ ਹੁਣ ਇੱਥੋਂ ਫੋਨ ਕਰਕੇ ਆਉਂਦਾ ਨਾ, ਤੇ ਫਿਰ ਇਹਨਾਂ ਪੱਕਾ ਕੋਈ ਨਾ ਕੋਈ ਬੰਦੋਬਸਤ ਕਰ ਛੱਡਣਾ ਸੀ ਮੇਰੇ ਵਾਸਤੇ।
ਓਏ ਆਹੋ, ਇਹ ਤੇ ਹੈ ਹੀ ਆ।
ਤੇ ਹੁਣ ਇੱਕ ਗੱਲ ਦਾ ਧਿਆਨ ਰੱਖਿਓ, ਤੁਸੀਂ ਆਪ ਇਹ ਚੀਜ਼ ਦਾ ਰੱਖਣਾ ਧਿਆਨ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ 10 ਕੁ ਦਿਨ ਹੀ ਰਹੀਂ ਨਾ ਇੱਥੇ।
ਹਾਂ, ਨਹੀਂ ਨਹੀਂ, 10 ਦਿਨ ਹੀ ਹੈਗਾ।
ਆਹੋ।
ਹਾਂ, ਨਹੀਂ ਨਹੀਂ, ਮੈਂ ਚੱਲ ਜਾਣਾ 10 ਦਿਨਾਂ ਨੂੰ, ਤੇ ਤੁਸੀਂ ਆਣ ਕੇ ਤੇ ਮੈਨੂੰ ਲੈ ਜਿਓ ਸ਼ਾਮੀਂ, ਹੈ, ਮੈਂ ਫੋਨ ਕਰ ਦੂੰਗਾ।
ਕੋਈ ਗੱਲ ਨਹੀਂ, ਕਰ ਦੀਂ ਤੂੰ ਫੋਨ, ਮੈਂ ਆ ਜਾਊਂਗਾ।
ਚਲੋ ਠੀਕ।
ਚੱਲ ਠੀਕ। ਬੜੀ ਛੇਤੀ ਆ ਗਿਆ ਯਾਰ ਇਹ। ਚੱਲ ਵਧੀਆ ਹੋ ਗਿਆ। ਉਹ ਚੱਲ ਇਹਨਾਂ ਦੇ ਸਿਰ ਜਿਹੜਾ ਭੂਤ ਸਵਾਰ ਹੋਇਆ ਵਾ ਨਾ ਘਰਦਿਆਂ ਦੇ, ਉਹ ਵੀ ਛੇਤੀ ਉਤਰ ਜਾਣਾ ਵਾ, ਜਦੋਂ 10 ਦਿਨਾਂ ਬਾਅਦ ਚੱਲ ਗਿਆ ਫੇਰ। ਹਰਪਿੰਦਰ, ਓਏ ਆਹ ਗੱਲ ਸੁਣੀ ਹੈ ਮੇਰੀ?
ਹਾਂਜੀ, ਆਈ ਜੀ।
ਕਰ ਲਿਆ ਕੰਮ ਧੰਦਾ?
ਹਾਂਜੀ, ਕੰਮ ਡਈ ਸੀ ਕਰਨ।
ਉਹ ਮੈਂ ਤੈਨੂੰ ਨਾ ਗੱਲ ਦੱਸਣੀ ਆ ਇੱਕ, ਤੇ ਰੌਲਾ ਨਾ ਬਹੁਤਾ ਪਾਈਂ।
ਗੱਲ ਦੱਸੋ, ਕਿਹੜੀ?
ਗੱਲ ਤੇਰੇ ਅੱਗੇ ਢਿੱਡ 'ਚ ਕਿਹੜੀ ਰਹਿੰਦੀ ਆ, ਠੀਕ ਆ ਨਾ? ਤੇ ਜੋਬਨ ਲੱਗਾ ਵਾ ਹੁਣ।
ਅੱਛਾ।
10 ਕੁ ਦਿਨਾਂ ਵਾਸਤੇ।
ਠੀਕ ਆ।
ਤੇ 10 ਦਿਨ ਹੀ ਉਹਨੇ ਰਹਿਣਾ ਵਾ, ਤੇ ਐਵੇਂ ਨਾ ਉਹਦੇ ਦੁਆਲੇ ਹੋ ਜਿਓ ਵੀ ਤੂੰ ਵਿਆਹ ਕਰਾ ਕੇ ਜਾ।
ਨਹੀਂ ਨਹੀਂ, ਮੇਰੀ ਕਿਹੜੀ ਕੋਈ ਗੱਲ ਵਾ, ਮੰਮੀ ਹੁਣਾਂ ਨੂੰ ਸਮਝਾ ਦਿਓ ਤੁਸੀਂ ਇੱਕ ਵਾਰ।
ਮੰਮੀ ਨੂੰ ਮੈਂ ਸਮਝਾਤਾ ਵਾ, ਤੂੰ ਰਿਸ਼ਤੇ ਦਾ ਨਾਂ ਹੀ ਨਹੀਂ ਲੈਣਾ ਉਹਦੇ ਲਾਗੇ ਵੀ ਕਰਦੀ ਹੈ ਜਾਂ ਰਹਿਣ ਦੀ।
ਚਲੋ, ਮੈਂ ਨਹੀਂ ਲੈਣੀ।
ਆਹੋ।
ਠੀਕ ਆ।
ਉਹ 10 ਕੁ ਦਿਨਾਂ ਵਾਸਤੇ ਆਉਣਾ ਉਹਨੇ, ਘੁੰਮਣ ਫਿਰਨ ਹੀ ਬਸ, ਮੁੜ ਕੇ ਫੇਰ ਚੱਲ ਜਾਣਾ ਵਾ।
ਨਹੀਂ, ਕੋਈ ਗੱਲ ਨਹੀਂ।
ਉਹ ਕੰਪਨੀ ਵਾਲੇ ਆਂਦੇ ਸੀ ਵੀ 10 ਦਿਨ ਹੋਇਆ ਤੂੰ ਤੇ ਮੁੜ ਕੇ 3 ਸਾਲ ਨਹੀਂ ਛੁੱਟੀ ਮਿਲਣੀ।
ਉਹ ਚਲੋ, ਵੈਸੇ ਵੀ ਮਨ ਕਰਦਾ ਹੀ ਆ, ਨਾਲੇ ਮੰਮੀ ਵੀ ਕਿੰਨੇ ਦਿਨ ਹੋ ਗਏ ਇਦਾਂ ਹੀ ਕਰੀ ਜਾਂਦੇ ਸੀ।
ਉਹ ਚੱਲ ਕੋਈ ਗੱਲ ਨਹੀਂ, ਤਾਂ ਹੀ ਤੇ ਮਿਲਣ ਗਿਲਣ ਆਉਣ ਲੱਗਾ ਵਾ।
ਚਲੋ ਠੀਕ ਆ।
ਆਹੋ, ਤੇ ਦੱਸੀਂ ਨਾ ਕਿਸੇ ਨੂੰ ਗੱਲ।
ਨਹੀਂ ਨਹੀਂ, ਮੈਂ ਨਹੀਂ ਦੱਸਦੀ।
ਤੇ ਸ਼ਾਮਾਂ ਨੂੰ ਮੈਂ ਉਹਨੂੰ ਲੈਣ ਜਾਣਾ ਵਾ। ਤੇ ਜੇ ਕੋਈ ਪੁੱਛੂਗਾ ਵੀ ਨਾ, ਤੇ ਕਹੀਂ ਕੰਮ ਗਏ ਆ ਆਪਣੇ।
ਘਰੇ ਵੀ ਨਾ ਦੱਸਾਂ?
ਘਰੇ ਦੱਸਣਾ ਹੀ ਨਹੀਂ ਅਸੀਂ।
ਚਲੋ ਕੋਈ ਨਹੀਂ, ਨਹੀਂ
ਆਹੋ, ਤੇ ਹੁਣ ਇਹੋ ਗੱਲ ਤੇ ਰਹੀਂ।
ਠੀਕ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਨੂੰ ਬੜਾ ਫਿਕਰ ਜਿਹਾ ਹੋਣ ਡਿਆ ਵਾ।
ਹਾਂਜੀ, ਦੱਸੋ। ਕਾਹਦਾ?
ਕਾਹਦਾ ਤੁਹਾਨੂੰ ਮੈਂ ਕੀ ਦੱਸਾਂ ਵੀ ਨਾ ਤੇ ਕੱਲ੍ਹ ਦਾ ਜੋਬਨ ਦਾ ਕੋਈ ਫੋਨ ਹੀ ਆਇਆ ਵਾ, ਤੇ ਜੇ ਮੈਂ ਫੋਨ ਕੀਤਾ ਵਾ ਤਾਂ ਉਹਨੇ ਚੁੱਕਿਆ ਨਹੀਂਗਾ।
ਰਮਨ, ਕਿਸੇ ਵੇਲੇ ਬੰਦਾ ਆਪਣੀ ਡਿਊਟੀ ਤੇ ਹੁੰਦਾ ਵਾ, ਬੱਚੇ ਨਹੀਂ ਵੀ ਧਿਆਨ ਦਿੰਦੇ। ਇਹ ਥੋੜ੍ਹਾ ਵੀ 24 ਘੰਟੇ ਉਹ ਫੋਨ ਤੇ ਬੈਠਾ ਰਹਿੰਦਾ ਵਾ। ਕੋਈ ਗੱਲ ਨਹੀਂ, ਬਾਅਦ ਚ ਚੁੱਕ ਲੂਗਾ।
ਚਲੋ ਮੈਂ ਮੰਨਦੀ ਹਾਂ ਡਿਊਟੀ ਤੇ ਹੋਊਗਾ, ਮਾੜਾ ਜਿਹਾ ਮੈਸੇਜ ਕਰ ਦਿੰਦਾ ਵੀ ਮੰਮੀ ਮੈਂ ਬਿਜ਼ੀ ਆ, ਤੇ ਮੇਰਾ ਵੀ ਧਿਆਨ ਨਾ ਰਹਿੰਦਾ, ਮੈਨੂੰ ਘਬਰਾਹਟ ਜਿਹੀ ਹੋਣ ਡਈ ਆ।
ਉਹ ਰਮਨ, ਜਦੋਂ ਕਿਤੇ ਲੰਚ ਟਾਈਮ ਹੋਊਗਾ ਚੁੱਕ ਲੂਗਾ, ਕਰ ਦੂਗਾ ਤੈਨੂੰ ਵਾਪਸ ਫੋਨ ਉਹ।
ਪਰ ਪਤਾ ਨਹੀਂ ਮੇਰਾ ਮਨ ਜਿਹਾ ਡਰਨ ਜਿਹਾ ਡਿਆ ਵਾ।
ਉਹ ਐਵੇਂ ਹੈ ਨਿੱਕੀ ਨਿੱਕੀਆਂ ਗੱਲਾਂ ਨੂੰ ਨਾ ਲੈ ਕੇ ਗੱਲਾਂ ਕਰਿਆ ਕਰ।
ਦੂਜੀ ਗੱਲ ਇਹ ਆ ਕਿ ਲਵਲੀ ਨੇ ਮੈਨੂੰ ਕਿਹਾ ਵੀ ਜੋਬਨ ਕਹਿੰਦਾ ਮੈਂ ਅਜੇ ਰਿਸ਼ਤਾ ਨਹੀਂ ਕਰਵਾਉਣਾ, ਅਜੇ ਮੈਂ ਵਿਆਹ ਹੀ ਨਹੀਂ ਕਰਵਾਉਣਾ।
ਕੀ?
ਪਰ ਜੋਬਨ ਨੇ ਤਾਂ ਮੈਨੂੰ ਇੱਕ ਵਾਰ ਵੀ ਮਨਾ ਨਹੀਂ ਕੀਤਾ। ਉਹ ਕਹਿੰਦਾ ਸੀ ਮੰਮੀ ਕਹੋ ਠੀਕ ਆ, ਜਿੱਦਾਂ ਵੀ ਕਹੋ ਤੁਸੀਂ ਮੈਂ ਮੰਨ ਲੂੰਗਾ, ਵੇਖ ਲਓ ਤੁਸੀਂ ਜੇ ਤੁਹਾਨੂੰ ਚੰਗਾ ਲੱਗਦਾ ਵਾ ਤੇ।
ਉਹ ਮੇਰੀ ਗੱਲ ਸੁਣ, ਰਮਨ ਨੇ ਆਪਣੇ ਕੋਲੋਂ ਤਾਂ ਨਹੀਂ ਕਹੀ ਜਾਣ ਡਿਆ ਲਵਲੀ?
ਪਤਾ ਨਹੀਂ, ਮੈਨੂੰ ਵੀ ਕੁਛ ਸਮਝ ਹੀ ਨਹੀਂ ਆਉਂਦੀ। ਰੁਪਿੰਦਰ ਨੇ ਵੀ ਪਹਿਲਾਂ ਚੰਗੀ ਭਲੀ ਦੱਸ ਪਾਈ, ਮੈਨੂੰ ਫੋਟੋ ਵਿਖਾਈ ਆ, ਤੇ ਹੁਣ ਉਹ ਵੀ ਕਹਿਣ ਡਈ ਆ ਨਹੀਂ ਮੰਮੀ ਕੋਈ ਚੰਗੀ ਕੁੜੀ ਲੱਭੂਗੀ ਤੇ ਫੇਰ ਕਰਾਂਗੇ।
ਹਾਂ,
ਸਮਝ ਹੀ ਨਹੀਂ ਆਉਣ ਡਈ ਵੀ ਘਰ ਵਿੱਚ ਕੀ ਚੱਲਣ ਡਿਆ ਵਾ।
ਕੋਈ ਗੱਲ ਨਹੀਂ, ਜੋਬਨ ਦਾ ਫੋਨ ਆਊਗਾ ਨਾ ਤੇ ਉਹਨੂੰ ਪੁੱਛੀ ਵੀ ਤੂੰ ਲਵਲੀ ਨੂੰ ਆਹ ਗੱਲ ਕਹੀ ਸੀ।
ਹਾਂਜੀ। ਚਲੋ ਕੋਈ ਨਹੀਂ, ਆਓ ਫੋਨ ਤੇ ਫਿਰ ਮੈਂ ਕਰੂੰਗੀ ਗੱਲ ਉਹਦੇ ਨਾਲ।
ਠੀਕ ਹੈ ਨਾ? ਇਹ ਨਾ ਹੋਏ ਵੀ ਆਪਣੇ ਕੋਲੋਂ ਕਹੀ ਜਾਏ ਵੀ ਉਹ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ। ਜੇ ਕੋਈ ਗੱਲਬਾਤ ਹੁੰਦੀ ਤਾਂ ਉਹਨੇ ਤੈਨੂੰ ਫੋਨ ਤੇ ਦੱਸ ਦੇਣਾ ਸੀ।
ਚਲੋ ਕੋਈ ਨਹੀਂ, ਜੇ ਤੁਹਾਨੂੰ ਫੋਨ ਆਊਗਾ ਨਾ ਤਾਂ ਤੁਸੀਂ ਮੈਨੂੰ ਦੱਸ ਦਿਓ ਤੇ ਮੇਰੀ ਗੱਲ ਮਾੜੀ ਜਿਹੀ ਕਰਵਾ ਦਿਓ ਜੋਬਨ ਨਾਲ।
ਚੱਲ ਠੀਕ ਆ।
ਚਲੋ ਮੈਂ ਵੀ ਵੇਖ ਲਾਂ ਕੰਮ ਕੋਈ।
ਚੱਲ ਵੇਖ ਲਾ।
ਮੰਮੀ ਜੀ ਬੈਠੇ ਜੇ?
ਹਾਂ ਪੁੱਤ, ਬੈਠੀ ਆ।
ਤੇ ਮੈਂ ਨਾ ਕੰਮ ਚੱਲਿਆ ਸੀ ਕਿਤੇ ਤੇ ਥੋੜਾ ਜਿਹਾ ਹਨੇਰਾ ਹੋ ਜਾਣਾ ਮੈਨੂੰ।
ਚੱਲ ਪੁੱਤ ਉਹ ਤਾਂ ਕੋਈ ਗੱਲ ਨਹੀਂ, ਤੇ ਟਾਈਮ ਨਾਲ ਆ ਜਾਈਂ, ਟ੍ਰੈਫਿਕ ਬੜੀ ਆ ਤੇ ਮਨ ਬੜਾ ਡਰਦਾ ਵਾ।
ਨਾ ਟਾਈਮ ਨਾਲ ਹੀ ਆਊਂਗਾ, ਥੋੜਾ ਜਿਹਾ ਹਨੇਰਾ ਹੋ ਜਾਣਾ, ਕੋਈ ਗੱਲ ਨਹੀਂ, ਆ ਜਾਊਂਗਾ ਉੱਦਾਂ ਟਾਈਮ ਨਾਲ ਹੀ।
ਜਿੱਥੇ ਵੀ ਜਾਣਾ ਨਾ ਪਹੁੰਚ ਕੇ ਤੇ ਘਰ ਫੋਨ ਜ਼ਰੂਰ ਕਰਦੀ ਵੀ ਮੈਂ ਪਹੁੰਚ ਗਿਆ ਵਾਂ।
ਕੋਈ ਗੱਲ ਨਹੀਂ, ਉਹ ਤਾਂ ਮੈਂ ਕਰ ਹੀ ਦਊਂਗਾ।
ਤੇ ਨਾਲ ਕੌਣ ਚੱਲਿਆ ਵਾ?
ਉਹ ਨਾਲ ਕਿੰਨੇ ਜਾਣਾ, ਮੈਂ ਇਕੱਲੇ ਨੇ ਜਾਣਾ ਵਾ, ਕੰਮ ਹੀ ਇੱਦਾਂ ਦਾ ਵਾ ਕੋਈ।
ਚੱਲ ਟਾਈਮ ਨਾਲ ਆ ਜਾਈਂ ਤੇ ਆਣ ਕੇ ਰੋਟੀ ਵੀ ਖਾਣੀ ਹੁੰਦੀ ਆ, ਰੁਪਿੰਦਰ ਵੀ ਉਡੀਕਦੀ ਰਹਿੰਦੀ ਆ ਵੀ ਆਊ ਤੇ ਫੇਰ।
ਆਹੋ। ਕੋਈ ਗੱਲ ਨਹੀਂ, ਤੁਸੀਂ ਰੋਟੀ ਪਕਾ ਛੜਿਓ, ਹਾਂ ਮੈਂ ਖਾ ਲੂੰਗਾ ਆਣ ਕੇ।
ਨਾਲੇ ਲਵਲੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ?
2-3 ਦਿਨ ਹੋ ਗਏ ਆ ਜੋਬਨ ਦਾ ਫੋਨ ਨਹੀਂ ਆਇਆ ਮੈਨੂੰ, ਮੇਰੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ।
ਚਲੋ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਕਹਿ ਦੂੰਗਾ ਉਹਨੂੰ।
ਤੇਰੇ ਨਾਲ ਗੱਲ ਹੋਈ ਉਹਦੀ?
ਮੇਰੇ ਨਾਲ ਜੇ ਰਾਤੀ ਹੋਣ ਡਈ ਸੀ ਉਹਦੀ, ਉਹ ਕੰਮ ਕੁੰਮ ਵੀ ਥੋੜਾ ਜਿਹਾ ਜ਼ਿਆਦਾ ਪੈਣ ਡਿਆ ਨਾ ਉਹਨੂੰ।
ਚਲੋ ਉਹ ਤਾਂ ਕੋਈ ਗੱਲ ਨਹੀਂ, ਪਰ ਤੈਨੂੰ ਵੀ ਫੋਨ ਆਊ ਨਾ ਤੇ ਮੇਰੀ ਗੱਲ ਜ਼ਰੂਰ ਕਰਵਾਈ ਉਹਦੇ ਨਾਲ।
ਹੂੰ ਹੂੰ ਕੋਈ ਗੱਲ ਨਹੀਂ, ਮੈਂ ਕਰਾ ਦੂੰਗਾ। ਉਹ ਕਹਿਣ ਡਿਆ ਸੀ ਓਵਰ ਟਾਈਮ ਲੱਗਣ ਡੇ ਆ, ਤੇ ਚੱਲ ਇਹ ਆ ਵੀ ਤਨਖਾਹ ਥੋੜ੍ਹੀ ਵੱਧ ਬਣਦੀ ਜਾਂਦੀ ਓਵਰ ਟਾਈਮ ਲੱਗ ਜੇ ਤੇ।
ਅੱਛਾ। ਹਾਏ ਹਾਏ, ਪੈਸੇ ਦਾ ਕਰਕੇ ਪਰਿਵਾਰ ਨੂੰ ਭੁੱਲ ਜਾਈਦਾ ਹੁੰਦਾ ਵਾ।
ਉਹ ਫਿਰ ਇੱਦਾਂ ਹੀ ਆ, ਤੁਹਾਨੂੰ ਪਤਾ ਹੀ ਆ, ਬਾਹਰ ਲਾਲਚ ਹੋ ਜਾਂਦਾ ਬੰਦੇ ਨੂੰ।
ਚਲੋ ਕੋਈ ਨਹੀਂ, ਆਊਗਾ ਫੋਨ ਤੇ ਮੇਰੇ।
ਆਹੋ, ਮੈਂ ਆ ਗਿਆ ਫਿਰ ਹੋ ਕੇ।
ਠੀਕ ਆ, ਧਿਆਨ ਨਾਲ ਜਾਵੀਂ ਹੌਲੀ ਹੌਲੀ।
ਕੋਈ ਗੱਲ।
ਇਹ ਤੇ ਕਹਿਣ ਡਿਆ ਵਾ ਵੀ ਕੰਮ ਵੱਧ ਕਰਨਾ ਪੈਂਦਾ ਉਹਨੂੰ, ਪਰ ਅੱਗੇ ਤੇ ਕਦੀ ਏਦਾਂ ਨਹੀਂ ਹੋਇਆ। ਭਾਵੇਂ ਕੰਮ ਵੱਧ ਕਰਦਾ ਸੀ ਤੇ ਭਾਵੇਂ ਘੱਟ ਕਰਦਾ ਸੀ, ਫੋਨ ਚੁੱਕ ਵੀ ਲੈਂਦਾ ਸੀ ਤੇ ਫੋਨ ਕਰ ਵੀ ਦਿੰਦਾ ਸੀ। ਪਤਾ ਨਹੀਂ ਮੇਰਾ ਮਨ ਡਰਨ ਜੇ ਡਿਆ ਵਾ, ਇੱਕ ਵਾਰ ਇਹਦੇ ਨਾਲ ਗੱਲ ਹੋ ਜੇ ਨਾ ਫੇਰ ਨਹੀਂ ਕੋਈ ਗੱਲ।
ਰੁਪਿੰਦਰ ਪੁੱਤ, ਕੰਮ ਕਰਨ ਡਈ ਆ?
ਹਾਂਜੀ, ਆ ਜਾਓ ਮੰਮੀ ਜੀ।
ਲੈ ਦੱਸ, ਮੇਰੀ ਧੀ ਤਾਂ ਝੱਟ ਕੰਮ ਕਰ ਲੈਂਦੀ ਆ।
ਮੰਮੀ ਜੀ, ਕੱਪੜੇ ਪਏ ਸੀ ਤੇ ਮੈਂ ਕਿਹਾ ਚੱਲ ਪ੍ਰੈਸ ਕਰਕੇ ਨਾ ਤੇ ਸਾਰੇ ਹੈਂਗਰ ਵਿੱਚ ਟੰਗ ਦਿੰਨੀ ਆ, ਫਿਰ ਨਾ ਪਏ ਐਵੇਂ ਹੋਰ ਤਰ੍ਹਾਂ ਦੇ ਹੋ ਜਾਂਦੇ ਨੇ।
ਹਾਂ। ਆ ਚੱਲ ਸਾਂਭੇ ਹੋਣ ਵਧੀਆ ਵਾ। ਹੂੰ ਹੂੰ।
ਹਾਂਜੀ, ਹੋਰ ਤੁਸੀਂ ਦੱਸੋ, ਮੈਂ ਬਾਅਦ 'ਚ ਕਰ ਲੈਂਦੀ ਆ।
ਹਾਂ, ਮੈਂ ਵੀ ਠੀਕ ਆ।
ਹਾਂਜੀ।
ਮੈਂ ਸੋਚਣ ਡਈ ਆ ਵੀ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਮੈਨੂੰ ਕੰਮ ਕਰਨ ਦਾ ਬੜਾ ਆਲਸ ਹੁੰਦਾ ਸੀ, ਕਿਉਂ ਪਿੱਛੇ ਮੈਂ ਬੜਾ ਘੱਟ ਕੰਮ ਕੀਤਾ ਸੀ।
ਹਾਂਜੀ। ਅੱਛਾ ਅੱਛਾ।
ਤੇ ਤੂੰ ਤੇ ਝੱਟ ਹੀ ਕੰਮ ਸਾਰਾ ਕਰ ਲੈਂਦੀ ਆ। ਮੈਨੂੰ ਤਾਂ ਹੌਲੀ ਹੌਲੀ ਆਦਤ ਪਈ ਮੁੜ ਕੇ ਕੰਮ ਕਰਨ ਦੀ ਇੱਥੇ।
ਚਲੋ ਮੰਮੀ ਜੀ, ਇਦਾਂ ਹੀ ਆ ਸਾਡੇ, ਮਗਰ ਇਹ ਸੀ ਵੀ ਮਤਲਬ ਵੀ ਨਿੱਕੇ ਹੁੰਦਿਆਂ ਤੋਂ ਮੰਮੀ ਨੇ ਸਾਰਾ ਕੰਮ ਸਿਖਾ ਦਿੱਤਾ ਸੀ ਵੀ ਚਲੋ ਵੇਂਦੇ ਵੀ ਰਹਿਣਾ, ਤੇ ਕੋਹ ਆਪ ਨੂੰ ਮੰਮੀ ਜੀ ਬੜਾ ਸ਼ੌਂਕ ਸੀ।
ਹਾਂ, ਬਸ ਕੰਮ ਸ਼ੌਂਕ ਨਾਲ ਹੁੰਦਾ ਵਾ।
ਹਾਂਜੀ, ਸ਼ੌਂਕ ਨਾਲ ਹੀ ਤੇ ਵੇਖੀ ਜਾਣਾ ਤੇ ਫਿਰ ਦਿਲ ਕਰਨਾ ਵੀ ਹਾਏ ਮੰਮੀ ਕਿੱਦਾਂ ਕੰਮ ਕਰਦੇ ਆ, ਆਪ ਵੀ ਕਰੀਏ, ਤੇ ਇਦਾਂ ਵੇਖੋ ਵੇਖੀ ਸਾਰੇ ਕੰਮ ਦੀ ਜਾਚ ਆ ਗਈ।
ਹਾਂ। ਤੇ ਲਵਲੀ ਗਿਆ ਵਾ ਕਿਤੇ, ਦੱਸਣ ਡਿਆ ਮੈਂ ਜਾਣਾ ਵਾ।
ਹਾਂਜੀ, ਖਰੇ ਕੰਮ ਗਏ ਨੇ ਕਿਤੇ, ਆ ਜਾਣਾ ਸ਼ਾਮ ਤੱਕ।
ਹਾਂ ਹਾਂ। ਤੇ ਮੇਰੀ ਗੱਲ ਸੁਣ, ਤੈਨੂੰ ਗੁੱਸੇ ਤੇ ਨਹੀਂ ਹੋਇਆ ਲਵਲੀ ਰਿਸ਼ਤੇ ਬਾਰੇ?
ਨਹੀਂ ਨਹੀਂ ਅੰਮੀ ਜੀ, ਉਹਨਾਂ ਕਾਹਲੀ ਗੁੱਸੇ ਹੋਣਾ ਆ? ਨਹੀਂ, ਉਹ ਨਹੀਂ ਕਹਿੰਦੇ, ਉਹ ਸਗੋਂ ਖੁਦ ਹੀ ਆਖਣ ਦੇ ਸੀ ਕਿ ਚੱਲ ਰਿਸ਼ਤਾ ਤੇ ਚਲੋ ਕਰਨਾ ਹੀ ਆ, ਵੀ ਹੁਣ ਨਾ ਕਰਦੇ ਹੋਰ 2 ਸਾਲਾਂ ਨੂੰ ਕਰਦੇ, ਵਿਆਹ ਤੇ ਕਰਨਾ ਹੀ ਪੈਣਾ ਜੋਬਨਵੀਰ ਦਾ।
ਹੂੰ ਹੂੰ ਹੂੰ।
ਤੇ ਚੱਲ ਇਹ ਆਖਣ ਦੇ ਵੀ ਚੱਲ ਹੋਰ ਹਲੇ 2-4 ਸਾਲ ਲਾ ਲੈਂਦੇ, ਤੇ ਚਲੋ ਜਿੰਨੇ ਅੰਮੀ ਜੀ ਪੈਸੇ ਇਕੱਠੇ ਹੋ ਜਾਣ ਨਾ, ਤੇ ਘਰ ਦੇ ਮੁੜ ਕੇ ਖਰਚੇ ਬੜੇ ਵੱਧ ਜਾਂਦੇ ਨੇ, ਤੁਹਾਨੂੰ ਪਤਾ ਹੀ ਆ।
ਤੁਸੀਂ ਪਿੰਡ ਵੀ ਨਹੀਂ ਗਏ ਤੇ ਮੈਂ ਤੇ ਕਿਹਾ ਪਿੰਡ ਜਾਂਦੇ, ਚੱਲ ਉੱਥੇ ਸਾਰੀ ਗੱਲਬਾਤ ਕਰਕੇ ਆਉਂਦੇ।
ਮੰਮੀ ਜੀ, ਜਾਣਾ ਤਾਂ ਸਹੀ, ਤੁਹਾਨੂੰ ਪਤਾ ਤਿਆਰ ਤੇ ਹੋਏ ਸੀ, ਕੱਪੜੇ ਵੀ ਪੈਕ ਕੀਤੇ ਸੀ, ਤੇ ਪਰ ਇਹ ਆ ਕਿ ਤੁਹਾਨੂੰ ਪਤਾ ਇਹਨਾਂ ਦਾ ਕੰਮ ਕਿੱਦਾਂ ਦਾ ਆ, ਉਹ ਫੋਨ ਆਇਆ ਵਾ ਤੇ ਉਸੇ ਟਾਈਮ ਇਹਨਾਂ ਨੂੰ ਜਾਣਾ ਪੈਣਾ ਸੀ।
ਤੇ ਦੂਜੀ ਗੱਲ ਇਹ, ਮੈਨੂੰ ਫਿਕਰ ਜਿਹਾ ਹੋਣ ਡਿਆ ਵਾ, ਜੋਬਨ ਦਾ ਫੋਨ ਨਹੀਂ ਆਇਆ ਮੈਨੂੰ, ਮੇਰੀ ਗੱਲ ਹੀ ਨਹੀਂ ਹੋਈ ਉਹਦੇ ਨਾਲ, ਪਤਾ ਨਹੀਂ ਕਿਉਂ ਨਹੀਂ ਫੋਨ ਕਰਦਾ।
ਉਹ ਮੰਮੀ ਜੀ ਕੱਲ੍ਹ ਹੀ ਫਿਕਰ ਕਰਦੇ ਹੁੰਦੇ ਆ, ਉਹ ਬਿਲਕੁਲ ਠੀਕ ਠਾਕ ਨੇ ਜੋਬਨਵੀਰ, ਡਿਊਟੀ ਗਏ ਹੋਣੇ ਤਾਂ ਨਹੀਂ ਫੋਨ ਚੁੱਕਿਆ ਹੋਣਾ ਉਹਨਾਂ ਨੇ।
ਪਰ 2-3 ਦਿਨ ਹੋ ਗਏ ਆ, ਅੱਗੇ ਤੇ ਰੋਜ਼ ਦਾ ਦੋ ਦੋ ਵਾਰਾਂ ਫੋਨ ਕਰਦਾ ਸੀ, ਤੇ ਹੁਣ ਨਾ ਮੇਰਾ ਫੋਨ ਹੀ ਚੁੱਕਿਆ ਨਾ ਉਹਨੇ ਕੀਤਾ ਹੀ ਆ।
ਕੋਈ ਨਹੀਂ ਅੰਮੀ, ਆ ਜਾਊਗਾ। ਆਉਂਦੇ ਸੀ ਵੈਸੇ ਇਹਨਾਂ ਨੂੰ ਕੱਲ ਫੋਨ ਤੇ ਬਿਲਕੁਲ ਠੀਕ ਠਾਕ ਨੇ, ਵਧੀਆ ਸੀ, ਆਖਦੇ ਸੀ ਕਿ ਡਿਊਟੀ ਤੇ ਆਉਂਦੇ ਸੀ ਖਰੇ।
ਅੱਛਾ। ਠੀਕ ਆ।
ਹਾਂਜੀ, ਤੇ ਕੰਮ ਕੁਮ ਚ ਬੰਦਾ ਬਿਜ਼ੀ ਹੋ ਜਾਂਦਾ, ਤਾਂ ਨਹੀਂ ਟਾਈਮ ਲੱਗਾ ਹੋਣਾ ਕਰਨ ਦਾ।
ਨਹੀਂ, ਮੈਂ ਤਾਂ ਲਵਲੀ ਨੂੰ ਏਦਾਂ ਕਿਹਾ, ਮੈਂ ਕਿਹਾ ਤੇਰੇ ਨਾਲ ਗੱਲ ਹੋਊ ਨਾ ਤੇ ਮੇਰੀ ਮਾੜੀ ਜਿਹੀ ਗੱਲ ਉਹਦੇ ਨਾਲ ਕਰਵਾ ਦੀ, ਕਿਉਂਕਿ ਮਾਂ ਵਾ ਫਿਰ ਵੀ ਫਿਕਰ ਤੇ ਹੁੰਦਾ ਹੀ ਆ ਨਾ ਥੋੜਾ ਬਹੁਤਾ ਹਨਾ।
ਆ ਨਹੀਂ, ਫਿਕਰ ਤੇ ਅੰਮੀ ਜੀ ਹੁੰਦਾ ਹੀ ਆ। ਹਾਂਜੀ, ਐਵੇਂ ਨਾ ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਲੈ ਲਿਆ ਕਰੋ, ਕੋਈ ਗੱਲ ਨਹੀਂ, ਬਿਲਕੁਲ ਠੀਕ ਠਾਕ ਨੇ ਉਹ ਤੇ।
ਤੇ ਨਹੀਂ ਪੁੱਤ, ਜਦੋਂ ਬੱਚੇ ਪਰਦੇਸਾਂ ਵਿੱਚ ਭੇਜੇ ਹੋਣ ਨਾ ਤੇ ਇੱਦਾਂ ਗੱਲ ਨਾ ਨਾ ਹੋਵੇ ਮਾਂ ਦੇ ਨਾਲ, ਤੇ ਦਿਲ ਜਿਹੜਾ ਨਾ ਬੜਾ ਘਟਦਾ ਵਾ ਵੀ ਪਤਾ ਨਹੀਂ ਕਿਉਂ ਫੋਨ ਚੁੱਕਦਾ ਨੀ ਗਾ, ਕਿਉਂ ਨਹੀਂ ਗੱਲ ਕਰਦਾ।
ਹਾਂਜੀ।
ਮਾੜਾ ਜਿਹਾ ਮੈਸੇਜ ਕਰਕੇ ਹੀ ਦੱਸ ਦੇ ਨਾ ਵੀ ਮੰਮੀ ਮੈਂ ਬਿਜ਼ੀ ਆ, ਫਿਰ ਚਲੋ ਮੈਨੂੰ ਵੀ ਪਤਾ ਲੱਗ ਜੇ ਵੀ ਕੋਈ ਗੱਲ ਨਹੀਂ, ਕੰਮ ਹੋਊਗਾ ਤਾਂ ਨਹੀਂ ਫੋਨ ਕਰਦਾ।
ਹਾਂਜੀ। ਕੋਈ ਨਹੀਂ ਅੰਮੀ ਜੀ, ਆਉਂਦੇ ਆ ਨਾ ਸ਼ਾਮ ਨੂੰ ਇਹ ਤੇ ਕੋਈ ਨਹੀਂ ਮੈਂ ਇਹਨਾਂ ਨੂੰ ਆਖੂੰਗੀ ਤੇ ਫਿਰ ਕੋਈ ਨਹੀਂ ਕਰਾ ਦੇਣਗੇ ਗੱਲ ਤੁਹਾਡੀ।
ਚਲੋ ਠੀਕ ਆ, ਚੱਲ ਕਰ ਲੈ ਪੁੱਤ ਤੂੰ ਵੀ ਕੰਮ।
ਹਾਂਜੀ। ਹਾਂਜੀ, ਬਸ ਇਹੀ ਆ, ਕੱਪੜੇ ਬਸ ਰੱਖ ਕੇ ਤੇ
ਤੇ ਰਸੋਈ 'ਚ ਰਹਿੰਦਾ ਕੋਈ ਕੰਮ ਕਰਨ ਵਾਲਾ? ਮੈਂ ਵੇਖ
ਰਸੋਈ ਦੇ ਵਿੱਚ ਬਸ ਉਹੀ ਰੋਟੀ ਪਕਾਉਣੀ ਆ, ਮੈਂ ਕਿਹਾ ਪਕਾ ਲੈਂਦੀ ਹਾਂ, ਕੋਈ ਨਹੀਂ, ਹਾਲੇ ਡੈਡੀ ਜੀ ਵੀ ਨਹੀਂ ਆਏ ਘਰੇ।
ਚੱਲ ਚੱਲ ਮੈਂ ਵੇਖਨੀ ਆ, ਜੇ ਤਾਂ ਆ ਗਏ ਹੋਣਗੇ ਤੇ ਫਿਰ ਲਾ ਕੇ ਦਿੰਨੀ ਫੁਲਕੇ ਇਹਨਾਂ ਨੂੰ ਵੀ ਮੈਂ ਨਾ।
ਆ ਕੋਈ ਨਹੀਂ, ਮੈਂ ਆਉਣੀ ਆ।
ਠੀਕ ਆ, ਕਰ ਲੈ ਤੂੰ।
ਹਾਂਜੀ, ਆਉਣੀ, ਤੁਸੀਂ ਇਕੱਲੇ ਨਾ ਕਰਿਓ।
ਚੰਗਾ।
ਆ ਗਈ ਜੀ, ਬਸ ਮੈਂ ਕਰਕੇ।
ਮੰਮੀ ਵਿਚਾਰੇ ਵੀ ਨਾ ਕਿੰਨੀ ਟੈਨਸ਼ਨ ਲੈਂਦੇ ਆ। ਹੁਣ ਮੈਂ ਇਹਨਾਂ ਨੂੰ ਦੱਸ ਵੀ ਨਹੀਂ ਸਕਦੀ, ਇਹ ਵੀ ਮੈਨੂੰ ਮਨਾ ਕਰਕੇ ਗਏ ਆ ਵੀ ਤੂੰ ਦੱਸੀ ਨਾ ਕਿ ਜੋਬਨਵੀਰ ਨੇ ਅੱਜ ਆਉਣਾ ਆ। ਹੁਣ ਮੈਂ ਕਿੱਦਾਂ ਕਰਾਂ? ਚੱਲ ਕੋਈ ਨਹੀਂ, ਆਉਣਾ ਤੇ ਘਰੇ ਹੀ ਆ ਨਾ, ਤੇ ਨਾਲੇ ਮੰਮੀ ਜੀ ਨੂੰ ਸਰਪ੍ਰਾਈਜ਼ ਮਿਲ ਜੂਗਾ ਤੇ ਨਾਲੇ ਇਹਨੇ ਨਾਲ ਖੁਸ਼ ਹੋ ਜਾਣਗੇ। ਫਿਕਰ ਤੇ ਹੁੰਦਾ ਹੀ ਆ ਮਾਂ ਨੂੰ।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਹੈ, ਵਧੀਆ ਅਸੀਂ ਵੀ। ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ ਸਭ? ਹਾਂ ਹਾਂ, ਠੀਕ ਹੈ। ਹਾਂ, ਭਾਈ ਤੇਰੇ ਵੀ ਠੀਕ ਠਾਕ, ਵਧੀਆ। ਹਾਂ, ਬੱਚੇ ਵੀ ਇੱਥੇ ਹੀ ਗਏ ਦਲਜੀਤ। ਹਾਂ, ਜੋਤ ਗਈ ਸੀ ਕਾਲਜ। ਹੂੰ। ਕੀ ਦੱਸਿਆ ਫਿਰ ਉਹਨਾਂ ਨੇ ਰਿਸ਼ਤੇ ਵੱਲੋਂ? ਹੂੰ। ਕੀ ਕਹਿੰਦੇ, ਮੁੰਡੇ ਨੇ ਬਾਹਰੋਂ ਆਉਣਾ ਠਹਿਰ ਕੇ? ਅੱਛਾ। ਮੇਰੀ ਸੁਣ ਗੱਲ, ਵੀ ਕੋਈ ਡਿਮਾਂਡ ਤੇ ਨਹੀਂ ਉਹਨਾਂ ਦੀ ਜਿਹਦੇ ਕਰਕੇ ਸਾਨੂੰ ਕੋਈ ਬਹਾਨਾ ਹੀ ਲਾਉਣ ਡਿਆ ਹੋਣਾ? ਕੁੜੀ ਪਸੰਦ ਸੀ ਨਾ, ਤੇ ਫਿਰ ਕੀ ਚੱਕਰ ਪੈ ਗਿਆ? ਤੂੰ ਤਾਂ ਮੈਨੂੰ ਸੋਚੀ ਪਾ ਦਿੱਤਾ ਹੀ ਦੱਸ ਹੈਂ। ਚੱਲ ਚੱਲ, ਨਹੀਂ ਨਹੀਂ, ਕੋਈ ਗੱਲ ਨਹੀਂ, ਫਿਕਰ ਵਾਲੀ ਨਹੀਂ ਗੱਲ, ਕੋਈ ਗੱਲ ਨਹੀਂ। ਪਰ ਇਹ ਕਿ ਚੱਲ ਰਿਸ਼ਤਾ ਵੀ ਕਿਤੇ ਕਰਮਾਂ ਨਾਲ ਹੀ ਕੋਈ ਚੰਗਾ ਲੱਭਦਾ ਆ। ਮੈਨੂੰ ਤਾਂ ਸਭ ਕੁਝ ਪਸੰਦ ਸੀ ਤੇ ਮੈਂ ਚੱਲ ਨਾਲੇ ਤੂੰ ਵਿੱਚ ਆ, ਮਾੜਾ ਥੋੜ੍ਹੀ ਕਰਾਏਂਗੀ। ਹੂੰ। ਚੱਲ ਕੋਈ ਗੱਲ ਨਹੀਂ, ਚੱਲ ਜਦੋਂ ਆਉਣਗੇ ਉਦੋਂ ਕਰ ਲਈ ਗੱਲ, ਫੇਰ ਇੱਕ ਵਾਰੀ ਛੇੜ ਲਈ। ਤੇ ਰਹਿਣਾ ਹੋਣਾ ਮੁੰਡੇ ਨੇ। ਹੂੰ ਹੂੰ। ਚੱਲ ਕੋਈ ਗੱਲ ਨਹੀਂ, ਠੀਕ ਠੀਕ। ਵੈਸੇ ਅੱਕ ਰੱਖੀ ਕਿਤੇ ਹੋਰ ਵੀ, ਕੋਈ ਗੱਲ ਨਹੀਂ, ਜੇ ਕੋਈ ਚੰਗਾ ਲੱਗੂਗਾ ਤੇ ਠੀਕ ਹੈ, ਵੇਖ ਲਾਂਗੇ। ਚੱਲ ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਂ, ਚੰਗਾ ਕੰਮ ਕੀਤਾ ਇਹਨੇ, ਫਿਕਰ ਜਿਹਾ ਹੀ ਪਾ ਤਾ ਇਹਨੂੰ। ਪਹਿਲਾਂ ਤਾਂ ਇਹ ਨਹੀਂ ਮੰਨਦੇ, ਜੇ ਕਿਤੇ ਕਹਿ ਕਹਾ ਕੇ ਇਹਨਾਂ ਨੂੰ ਮਨਾਇਆ ਵੀ ਚੱਲ ਕਰ ਦਈਏ ਕੁੜੀ ਦਾ ਰਿਸ਼ਤਾ। ਜੋਤ ਵੀ ਕਿਹੜਾ ਮੰਨਦੀ ਸੀ, ਅੜਚਣ ਹੀ ਪੈ ਗਈ ਕੋਈ ਨਾ ਕੋਈ ਅਜੇ।
ਕੀ ਗੱਲ, ਇੱਥੇ ਸੋਚੀ ਜਾਂਦੀ ਆ ਕੋਈ ਬੈਠੀ? ਹੂੰ ਹੂੰ।
ਸੋਚਣਾ ਮੈਂ ਕੀ, ਆਹ ਫੋਨ ਆਉਣ ਡਿਆ ਸੀ ਭੈਣ ਜੀ ਦਾ।
ਅੱਛਾ।
ਉਹ ਰਿਸ਼ਤੇ ਵਾਲੀ ਜਿਹੜੀ ਗੱਲ ਨਹੀਂ ਚੱਲਣ ਡਈ,
ਹਾਂ।
ਉਹਦੇ ਵੱਲੋਂ ਕਹਿਣ ਡਈ ਵੀ ਮੁੰਡਾ ਜਿਹੜਾ ਨਾ ਉਹਨੇ ਠਹਿਰ ਕੇ ਆਉਣਾ ਬਾਹਰੋਂ।
ਠੀਕ ਆ।
ਤੇ ਮੈਂ ਉਹਨੂੰ ਕਹਿਣ ਡਈ ਹਾਂ ਵੀ ਕਿਤੇ ਬਹਾਨੇ ਤੇ ਨਹੀਂ ਲਾਉਣ ਡੇ, ਜੇ ਤੇ ਕੋਈ ਡਿਮਾਂਡ ਹੈਗੀ ਉਹਨਾਂ ਦੀ ਤਾਂ ਵੀ ਦੱਸ ਦੇਣ।
ਉਹ ਚੱਲ ਕਈ ਵਾਰੀ ਹੁੰਦਾ ਵਾ ਵੀ ਅਗਲੇ ਨੂੰ ਹੁੰਦਾ ਵੀ ਚੱਲ ਮੁੰਡਾ ਆ ਜੇ ਫੇਰ ਹੀ ਗੱਲ ਤੋਰੀਏ, ਠੀਕ ਹੈ ਨਾ? ਜਦੋਂ ਆ ਜਾਊਗਾ ਹੋ ਸਕਦਾ ਉਦੋਂ ਕੋਈ ਗੱਲ ਕਰਨੀ ਹੋਵੇ। ਤਾਂ ਬਾਕੀ ਇਹ ਆ ਵੀ ਜੋ ਹੁੰਦਾ ਨਾ ਉਹ ਚੰਗਾ ਹੀ ਹੁੰਦਾ ਵਾ, ਐਵੇਂ ਕਾਹਲੇ ਨਹੀਂ ਪਈਦਾ।
ਮੈਂ ਤੇ ਇਸ ਗੱਲ ਨੂੰ ਪਈ ਹਾਂ ਵੀ ਚੱਲ ਕੁੜੀ ਨੇ ਨਾ ਡਿਗਰੀ ਵੀ ਕਰ ਲਈ ਆ ਤੇ ਵਿਆਹ ਕੇ ਉਹਨੂੰ ਆਪਣੇ ਘਰ ਤੋਰੀਏ।
ਹੂੰ ਹੂੰ ਹੂੰ। ਚੱਲ ਕੋਈ ਗੱਲ ਨਹੀਂ, ਹੋ ਜਾਊਗਾ ਜਦੋਂ ਹੋਣਾ ਵਾ ਉਦੋਂ ਹੀ ਹੋਣਾ। ਰਿਸ਼ਤੇ ਜਿਹੜੇ ਨਹੀਂ ਇਹ ਸੰਜੋਗਾਂ ਨਾਲ ਹੀ ਆ, ਠੀਕ ਆ ਨਾ? ਇਹ ਕਰਮਾਂ ਨਾਲ ਹੀ ਹੁੰਦੇ ਆ ਸਾਰਾ ਕੁਛ।
ਤੁਸੀਂ ਨਾ ਮੇਰੀ ਗੱਲ ਸਮਝਦੇ ਨਹੀਂ ਗੇ।
ਹੂੰ।
ਟਾਈਮ ਨਾਲ ਜਿਹੜੇ ਕੰਮ ਕੀਤੇ ਹੋਣ ਨਾ, ਉਹਨਾਂ ਨਾਲ ਦੀ ਰੀਸ ਨਹੀਂ ਗੀ। ਧੀ ਪੁੱਤ ਨੂੰ ਅਸੀਂ ਪੜ੍ਹਾ ਲਿਖਾ ਵੀ ਲਿਆ ਆ ਤੇ ਪਰ ਸ਼ਗਨ ਸਾਥ ਵੀ ਜਿਹੜੇ ਨਾ ਵਿਆਹ ਸ਼ਾਦੀਆਂ ਦੇ, ਇਹ ਟਾਈਮ ਨਾਲ ਹੀ ਕੀਤੇ ਜਾਣ ਨਾ ਤਾਂ ਫੇਰ ਹੀ ਚੰਗੇ ਲੱਗਦੇ।
ਹੂੰ। ਚਲੋ ਠੀਕ ਆ, ਹੋ ਸਕਦਾ ਮੁੰਡਾ ਆਊਗਾ ਤਾਂ ਫੇਰ ਹੀ ਗੱਲ ਤੋਰਨਗੇ। ਉਡੀਕ ਲੈਂਦੇ ਹਾਂ, ਵੇਟ ਕਰ ਲਾਂਗੇ।
ਹੁਣ ਤੇ ਸਾਡੇ ਸਾਰੇ ਭੈਣ ਭਰਾ ਸਾਨੂੰ ਰਿਸ਼ਤੇ ਵੱਲੋਂ ਪੁੱਛਦੇ ਆ, ਮੁੜ ਕੇ ਇਹ ਨਾ ਹੋਵੇ ਅਸੀਂ ਤਰਲੇ ਮਾਰੀਏ ਤੇ ਮੁੜ ਕੇ ਕੋਈ ਰਿਸ਼ਤਾ ਨਾ ਕਰਾਵੇ।
ਠੀਕ ਆ ਨਾ। ਹੂੰ। ਚੱਲ ਕੋਈ ਗੱਲ ਨਹੀਂ, ਐਵੇਂ ਫਿਕਰ ਨਹੀਂ ਕਰਨਾ, ਠੀਕ ਆ। ਜੋ ਪਰਮਾਤਮਾ ਕਰੂਗਾ ਵਧੀਆ ਹੋਊਗਾ।
ਮੈਨੂੰ ਤਾਂ ਇਹ ਸੀ ਮੁੰਡਾ ਵੀ ਮੁੜ ਕੇ ਕਿਤੇ ਆਰੇ ਲੱਗੂਗਾ ਤੇ ਮੁੜ ਕੇ ਇਹਦਾ ਕਰਨ ਵਾਲੇ ਬਣਾਂਗੇ।
ਚੱਲ ਮੁੰਡੇ ਨੂੰ 4 ਸਾਲ ਲਾ ਆਉਂਦੇ ਬਾਹਰ, ਮੁੜ ਕੇ ਕਰਨਾ ਹੀ ਆ। ਠੀਕ ਆ ਨਾ।
ਆਹੋ ਚਲੋ ਉਹ ਵੀ ਗੱਲ ਠੀਕ ਆ। ਇਹ ਤਾਂ ਮੈਂ ਕਹਿੰਦੀ ਵੀ ਚਲੋ ਕਮਾਈ ਕਰੂਗਾ ਤੇ ਘਰ ਦਾ ਕੁਛ ਕਰੂਗਾ। ਕੁੜੀ ਨੂੰ ਇਹ ਵੀ ਅਸੀਂ ਚਲੋ ਪੜ੍ਹਾ ਲਿਖਾ ਦਿੱਤਾ, ਅਗਲੇ ਦੀ ਮਰਜ਼ੀ ਉਹ ਨੌਕਰੀ ਕਰਾਉਣ ਨਾ ਕਰਾਉਣ, ਤੁਸੀਂ ਨਾ ਇੰਨੀ ਜਿੱਦ ਕਰੋ।
ਉਹ ਮੈਂ ਕਦੋਂ ਕਹਿਣ ਡਿਆ, ਚੱਲ ਜੇ ਪਰਿਵਾਰ ਚੰਗਾ ਹੋਊਗਾ ਕਰ ਵੀ ਲਵਾਂਗੇ, ਠੀਕ ਹੈ ਨਾ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਜੋ ਉਹਦੀ ਕਿਸਮਤ 'ਚ।
ਥੋੜ੍ਹੀ ਬਹੁਤੀ ਬੱਚਿਆਂ ਦੀ ਵੀ ਤਾਂ ਰਜ਼ਾਮੰਦੀ ਚਾਹੀਦੀ।
ਹਾਂ ਹੂੰ ਹੂੰ। ਚਲੋ ਠੀਕ ਹੈ ਫਿਰ। ਹੈਂ, ਪੀਣੀ ਚਾਹ?
ਹਾਂ, ਪੀ ਲੈਂਦੇ, ਬਣਾਓ।
ਬਣਾ। ਜੋਤ, ਗੱਲ ਸੁਣ ਪੁੱਤ, ਇੱਧਰ ਆ।
ਹਾਂਜੀ ਮੰਮੀ ਜੀ।
ਆ ਚੌਲ ਮੈਂ ਚੋਕ ਤੇ ਆ, ਜਾ ਜਾ ਕੇ ਬਣਾ।
ਮੰਮੀ ਜੀ, ਚੌਲ ਤੇ ਮੈਂ ਬਣਾ ਦਿੰਨੀ ਆ। ਕੀ ਹੋਇਆ, ਤੁਸੀਂ ਖਿਜੇ ਖਿਜੇ ਜਿਹੇ ਹੋ?
ਹੁਣ ਆ ਗਈ ਪੁੱਤ, ਆ ਮਾਸੀ ਤੇਰੀ ਦਾ ਫੋਨ ਆਇਆ ਸੀ।
ਕੀ ਕਹਿੰਦੇ?
ਉਹ ਰਿਸ਼ਤੇ ਵੱਲੋਂ ਨਹੀਂ ਗੱਲ ਚੱਲਣ ਡਈ ਤੇਰੇ ਵੱਲੋਂ?
ਹਾਂਜੀ।
ਤੇ ਹੁਣ ਪਤਾ ਨਹੀਂ ਰੱਬ ਜਾਣੇ ਕੀ ਗੱਲਾਂ ਬਾਤਾਂ ਉੱਥੇ ਹੋਈਆਂ ਈ ਓ, ਤੇ ਕਹਿੰਦੇ ਵੀ ਅਸੀਂ ਮੁੰਡੇ ਨੇ ਨਾ ਕੁਝ ਚਿਰ ਨੂੰ ਆਉਣਾ ਬਾਹਰੋਂ।
ਅੱਛਾ, ਤੇ ਕੋਈ ਗੱਲ ਹੋਈ ਹੈ ਜਾਂ ਕਿੱਦਾਂ ਉਹਨਾਂ ਤੁਹਾਨੂੰ ਦੱਸਿਆ ਵਾ ਵੀ ਆਹ ਗੱਲ ਹੋਈ ਹੈ?
ਹਾਂ, ਉਹ ਤਾਂ ਮੈਂ ਸੋਚੀ ਪਈ ਆ। ਮੈਂ ਫਿਰ ਉਹਨੂੰ ਕਹਿ ਤਾ ਸੀ, ਮੈਂ ਇਹ ਦੱਸ ਦੇ ਚੰਗੀ ਤਰ੍ਹਾਂ ਪੁੱਛ ਕੇ ਉਹਨਾਂ ਨੂੰ ਵੀ ਉਹਨਾਂ ਦੀ ਕੋਈ ਡਿਮਾਂਡ ਤੇ ਨਹੀਂ ਗੀ, ਜਾਂ ਕੁੜੀ ਸਾਡੀ ਦੀ ਫੋਟੋ ਵੇਖੀ ਆ, ਪਸੰਦ ਆ। ਪਹਿਲਾਂ ਤੁਸੀਂ ਕਹਿੰਦੇ ਸਭ ਕੁਝ ਪਸੰਦ ਆ, ਤੇ ਹੁਣ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ।
ਚਲੋ ਮੰਮੀ ਜੀ, ਹੋ ਸਕਦਾ ਉਹਨਾਂ ਦੇ ਆਪਣੇ ਘਰ ਦੀ ਕੋਈ ਗੱਲ ਹੋਵੇ, ਤੇ ਤੁਸੀਂ ਏਦਾਂ ਕਿਉਂ ਫਿਕਰ ਕਰੀ ਜਾਂਦੇ ਜੇ?
ਇੱਕ ਗੁੱਸਾ ਨਾ ਜੋਤ ਮੈਨੂੰ ਤੇਰੇ ਤੇ ਬੜਾ ਹੈਗਾ। ਤੂੰ ਵੀ ਪੁੱਤ ਇਦਾਂ ਦੀਆਂ ਗੱਲਾਂ ਕਰਦੀ ਰਹਿੰਦੀ ਆ ਵੀ ਕਾਹਲੀ ਪਈ ਤੁਹਾਨੂੰ ਰਿਸ਼ਤਾ ਲੱਭਣ ਦੀ, ਵਿਆਹ ਕਰਨ ਦੀ।
ਕੀ ਹੋਇਆ ਮੰਮੀ ਜੀ?
ਇਦਾਂ ਦੀਆਂ ਗੱਲਾਂ ਪੁੱਤ ਮੂੰਹੋਂ ਨਹੀਂ ਕੱਢੀ ਦੀਆਂ।
ਮੰਮੀ ਜੀ, ਕੋਈ ਗੱਲ ਨਹੀਂ, ਅਜੇ ਤੇ ਕੋਈ ਗੱਲ ਹੋਈ ਵੀ ਨਹੀਂ, ਉਧਰੋਂ ਉਧਰ ਹੀ ਕੋਈ ਗੱਲ ਵੀ ਨਹੀਂ ਤੁਰੀ, ਤੇ ਤੁਸੀਂ ਪਹਿਲਾਂ ਹੀ ਇੰਨਾ ਫਿਕਰ ਡੇ ਜੇ ਕਰਨ। ਬਾਕੀ ਜੋ ਮੇਰੀ ਕਿਸਮਤ 'ਚ ਆ ਉਹ ਮੈਨੂੰ ਮਿਲ ਹੀ ਜਾਣਾ ਆ।
ਪੁੱਤ ਉਹ ਤੇਰੀ ਗੱਲ ਚੱਲ ਠੀਕ ਆ, ਮਾਂ ਪਿਓ ਤੇ ਚਾਹੁੰਦੇ ਹੀ ਆ ਵੀ ਉਹਨਾਂ ਦੇ ਧੀਆਂ ਦੇ ਪੁੱਤਾਂ ਦੀ ਕਿਸਮਤ ਚੰਗੀ ਹੋਵੇ, ਸਾਰੇ ਸੁੱਖ ਉਹਨਾਂ ਦੇ ਕਰਮਾਂ 'ਚ ਹੋਣ। ਪਰ ਹੁਣ ਮੈਂ ਸੋਚੀ ਇਹ ਪਈ ਆ, ਕੀ ਕਹਿਣਗੇ ਜਿਨ੍ਹਾਂ ਨੂੰ ਪਤਾ ਸੀ। ਹੁਣ ਲੋਕਾਂ ਪਤਾ ਕੀ ਮੂੰਹ ਜੋੜ ਕੇ ਗੱਲਾਂ ਕਰਨੀਆਂ, ਖਰੇ ਇਹਨਾਂ ਦੀ ਕੁੜੀ ਨਹੀਂ ਪਸੰਦ ਆਈ, ਜਾਂ ਖਰੇ ਮੁੰਡੇ ਵਾਲੇ ਨੇ ਖਰੇ ਕੀ ਡਿਮਾਂਡ ਆ।
ਕੋਈ ਗੱਲ ਨਹੀਂ ਮੰਮੀ ਜੀ, ਜਦੋਂ ਰਿਸ਼ਤੇ ਹੁੰਦੇ ਆ ਨਾ ਉਦੋਂ ਉਨੀ ਇੱਕੀ ਦੀਆਂ ਗੱਲਾਂ ਹੋ ਹੀ ਜਾਂਦੀਆਂ ਵਾ, ਤੇ ਜੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਸੋਚਣ ਪਵਾਂਗੇ ਤੇ ਫਿਰ ਤੇ ਕਿਸੇ ਦਾ ਰਿਸ਼ਤਾ ਹੋਊਗਾ ਹੀ ਨਹੀਂ।
ਪਤਾ ਨਹੀਂ ਮੇਰਾ ਤਾਂ ਦਿਮਾਗ ਖਰਾਬ ਹੋਣ ਡਿਆ ਈ।
ਤੁਸੀਂ ਟੈਨਸ਼ਨ ਨਾ ਲਓ, ਤੇ ਮੈਂ ਰੋਟੀ ਲੱਗੀ ਆ ਬਣਾਉਣ, ਆਜੋ ਖਾ ਲੈਨੇ ਆ।
ਹਾਂ,
ਐਵੇਂ ਫਿਕਰ ਕਰੀ ਜਾਂਦੇ।
ਕੁੜੀ ਵੀ ਨਾ ਸਮਝ ਨਹੀਂ ਆਉਂਦੀ ਮੈਨੂੰ ਇਹਦੀ ਕੁਝ ਵੀ।
ਪੜ੍ਹ ਲਈ ਤੂੰ ਜਾ ਕੇ ਉੱਥੇ, ਅਸੀਂ ਪੁੱਛ ਕੇ ਗੱਲ ਕਰਕੇ ਫੇਰ ਤੇਰਾ ਵਿਆਹ ਕਰਾਂਗੇ, ਜੇ ਤੈਨੂੰ ਪੜ੍ਹਨ ਦਾ ਚਾਅ ਆ। ਮੈਨੂੰ ਤਾਂ ਫਿਕਰ ਉਹ ਪਿਆ ਦੀ ਭੂਆ ਦੀ ਕੁੜੀ ਸੀ, ਉਹ ਵੀ ਇਦਾਂ ਦੀਆਂ ਗੱਲਾਂ ਕਰਦੀ ਹੁੰਦੀ ਸੀ। ਮੁੜ ਕੇ ਕਿਸੇ ਨੇ ਰਿਸ਼ਤੇ ਵੱਲ ਅਜੇ ਤੱਕ ਪੁੱਛਿਆ ਹੀ ਨਹੀਂਗਾ, ਕਿੰਨੀ ਉਮਰ ਦੀ ਹੋ ਗਈ ਹੈ। ਧੀਆਂ ਪੁੱਤ ਵੀ ਟਾਈਮ ਨਾਲ ਵਿਆਹੇ ਜਾਣ ਨਾ, ਤੇ ਫੇਰ ਹੀ ਸਭ ਕੁਝ ਚੰਗਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਪੁੱਤ ਜੋਬਨ, ਤੂੰ ਨਾ ਆਉਣ ਲੱਗੇ ਨੇ ਫੋਨ ਹੀ ਕੀਤਾ, ਨਾ ਕੋਈ ਗੱਲਬਾਤ ਹੀ ਦੱਸੀ।
ਦੱਸਣਾ ਕੀ ਸੀ ਡੈਡੀ, ਬਸ ਅਚਾਨਕ ਹੀ ਸਲਾਹ ਬਣੀ, ਛੁੱਟੀ ਮਿਲ ਗਈ ਤੇ ਮੈਂ ਮੁੜ ਕੇ ਵੀਰ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਲੈ ਜਾਓ ਆਣ ਕੇ।
ਅੱਛਾ, ਚਲੋ ਅੰਦਰ ਬਹਿ ਕੇ ਗੱਲਬਾਤ ਕਰਦੇ ਹਾਂ।
ਚੱਲ ਆ ਜਾਓ ਫਿਰ।
ਹੋਰ ਸੁਣਾਓ ਡੈਡੀ, ਠੀਕ ਠਾਕ ਜੀ?
ਬਸ ਵਧੀਆ ਪੁੱਤ ਵਧੀਆ, ਤੂੰ ਸੁਣਾ ਕਿੱਦਾਂ ਦਾ ਸੀ ਕੰਮਕਾਰ ਉੱਥੇ?
ਵਧੀਆ, ਠੀਕ ਚੱਲੀ ਜਾਣ ਡਿਆ ਸੀਗਾ। ਹੁਣ ਡੈਡੀ ਮੇਰੇ ਕੋਲ 10 ਦਿਨ ਹੈਗੇ ਸੀਗੇ ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਇੱਕ ਵਾਰੀ ਪਿੰਡੋਂ ਫੇਰਾ ਮਾਰ ਆਉਣਾ ਵਾ ਤੇ ਮੁੜ ਕੇ ਫੇਰ ਚੱਲ ਜਾਊਂਗਾ।
ਅੱਛਾ, ਚੱਲ ਪੁੱਤ ਤੂੰ ਫੋਨ ਫਾਨ ਤੇ ਦੱਸਦਾ ਵੀ ਮੈਂ ਆਉਣਾ ਵਾ।
ਉਹ ਫੋਨ ਕੀ ਕਰਨਾ ਸੀਗਾ, ਪਰਸੋਂ ਚੌਥੇ ਜੇ ਮੈਨੂੰ ਪਤਾ ਲੱਗਾ ਸੀਗਾ।
ਅੱਛਾ
ਮੁੜ ਕੇ ਮੈਂ ਵੀਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਚੱਲ ਘਰ ਜਾ ਕੇ ਦੱਸੂਗਾ ਸਾਰਿਆਂ ਨੂੰ।
ਭਈ ਅਜੇ ਮੰਮੀ ਤੇਰੀ ਡਈ ਮੇਰੇ ਨਾਲ ਗੱਲਾਂ ਕਰਨ ਵੀ ਮੈਂ ਜੋਬਨ ਨੂੰ ਫੋਨ ਕਰਨ ਡਈ ਹਾਂ ਤੇ ਉਹਨੇ ਮੇਰਾ ਫੋਨ ਨਹੀਂ ਚੁੱਕਿਆ।
ਅੱਛਾ, ਉਹ ਨਹੀਂ, ਫੋਨ ਵੀ ਮੇਰਾ ਖਰਾਬ ਸੀਗਾ, ਇੱਕ ਦੋ ਦਿਨ ਹੋ ਗਏ, ਤੇ ਮੈਂ ਕਿਸੇ ਦਾ ਫੋਨ ਲੈ ਕੇ ਵੀਰ ਨੂੰ ਫੋਨ ਕਰਦਾ ਰਿਹਾ ਤੇ ਮੈਸੇਜ ਤੇ ਗੱਲ ਹੁੰਦੀ ਰਹੀ ਹੈ ਤੇ ਮੁੜ ਕੇ ਇਦਾਂ ਹੀ ਸਾਰਦੇ ਰਹੇ।
ਅੱਛਾ ਅੱਛਾ, ਠੀਕ ਆ ਠੀਕ ਆ।
ਹੁਣ ਲੈਨੇ ਫੋਨ ਨਵਾਂ।
ਚੱਲ ਮੈਂ ਤੇਰੀ ਮਾਂ ਨੂੰ ਮਾਰਦਾ ਆਵਾਜ਼। ਰਮਨ,
ਹਾਂਜੀ।
ਓਏ ਆ ਪੁੱਤ ਤੇਰਾ ਆਇਆ ਈ ਜੋਬਨ।
ਹੈਂ, ਆ ਗਈ ਜੀ ਮੈਂ। ਲੈ ਮੇਰਾ ਪੁੱਤ ਆਇਆ ਵਾ।
ਆ ਜਾਓ। ਸਤਿ ਸ਼੍ਰੀ ਅਕਾਲ ਮੈਂ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੂੰ ਸੁਣਾ?
ਵਧੀਆ, ਬਹਿ ਜਾਓ।
ਦੱਸ, ਮੈਂ ਤਾਂ ਫਿਕਰ 'ਚ ਪਈ ਰਹੀ ਵੀ ਮੇਰਾ ਪੁੱਤ ਨਾ ਤੇ ਫੋਨ ਹੀ ਚੁੱਕਣ ਡਿਆ ਵਾ।
ਉਹ ਫੋਨ ਮੈਂ ਕੀ ਚੁੱਕਣਾ ਸੀਗਾ, ਫੋਨ ਮੇਰਾ ਹੋ ਗਿਆ ਸੀ ਖਰਾਬ ਤੇ ਇੱਧਰ ਆਉਣ ਦੀ ਸਲਾਹ ਬਣੀ ਸੀ ਉਧਰੋਂ, ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਉੱਥੇ ਜਾ ਕੇ ਫੋਨ ਲਾਉਂਗਾ।
ਹੂੰ। ਅੱਛਾ। ਹੂੰ। ਚੱਲ ਆ ਤੇ ਬੜਾ ਵਧੀਆ ਕੀਤਾ, ਮੈਨੂੰ ਬੜੀ ਖੁਸ਼ੀ ਹੋਈ ਵੀ ਮੇਰਾ ਪੁੱਤ ਆਇਆ ਵਾ।
ਹਾਂਜੀ
ਹੋਰ ਸੁਣਾ, ਸਿਹਤ ਠੀਕ ਆ ਨਾ?
ਹਾਂਜੀ, ਵਧੀਆ, ਠੀਕ ਠਾਕ। ਤੇ ਮੈਂ ਵੀ ਉੱਥੇ ਡਿਆ ਸੀ, ਕੰਮ ਡਿਆ ਸੀ ਕਰਨ ਇੱਕ ਦਿਨ, ਤੇ ਮੁੜ ਕੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜੇ 10-15 ਦਿਨ ਤੁਸੀਂ ਛੁੱਟੀ ਜਾਣਾ ਕਿਸੇ ਨੇ ਤੇ ਚੱਲ ਜਾਓ।
ਹਾਂ। ਠੀਕ ਆ।
ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਮੈਂ ਪਿੰਡੋਂ ਫੇਰਾ ਮਾਰ ਆਉਣਾ ਤੇ ਮੁੜ ਕੇ
ਚਲੋ ਤੁਸੀਂ
ਚੱਲ ਵਧੀਆ ਕੀਤਾ।
ਫੇਰ 2 ਸਾਲ।
ਨਾ ਬੈਠੋ ਮਾਂ ਪੁੱਤ ਤੇ ਮੈਂ ਸਮਾਨ ਲੈ ਆਵਾਂ ਥੋੜਾ ਜਿਹਾ।
ਲਿਆਓ ਲਿਆਓ। ਤੇ ਮੈਨੂੰ ਲਵਲੀ ਨੇ ਵੀ ਨਹੀਂ ਦੱਸਿਆ ਵੀ ਜੋਬਨ ਨੇ ਆਉਣਾ ਵਾ, ਉਹ ਵੀ ਮੇਰੇ ਕੋਲ ਲੁਕਾਈ ਰੱਖਦਾ ਰਿਹਾ ਵਾ।
ਮੈਂ ਆਪ ਹੀ ਮਨਾ ਕੀਤਾ ਸੀਗਾ, ਮੈਂ ਕਿਹਾ ਤੁਸੀਂ ਨਾ ਦੱਸਿਓ, ਚੱਲ ਮੈਂ ਕਿਹਾ ਪਿੰਡ ਜਾ ਕੇ ਦੱਸੂਗਾ ਸਾਰਿਆਂ ਨੂੰ।
ਅੱਛਾ। ਤਾਂ ਹੀ ਜੇ ਮੈਂ ਕਹਿਣਾ ਵੀ ਉਹ ਗੱਲ ਨਹੀਂ ਕਰਦਾ ਫੋਨ ਤੇ, ਨਾ ਕੋਈ ਮੇਰਾ ਫੋਨ ਹੀ ਚੁੱਕਦਾ ਵਾ।
ਅੱਛਾ
ਕੋਈ ਨਹੀਂ ਮੰਮੀ, ਉਹ ਠੀਕ ਠਾਕ ਆ, ਫਿਕਰ ਨਾ ਕਰੋ ਤੁਸੀਂ, ਪਰ ਮੈਨੂੰ ਤੇ ਫਿਕਰ ਹੈ ਹੀ।
ਅੱਛਾ, ਇਹ ਆਹੋ, ਚਲੋ ਫਿਕਰ ਤੇ ਹੁੰਦਾ ਹੀ ਆ।
ਚੱਲ ਹੁਣ ਕਿੰਨੇ ਚਿਰ ਦੀ ਛੁੱਟੀ ਆਇਆ ਵਾ?
ਉਹ ਦਿਨ ਮੇਰੇ ਕੋਲ 10-15 ਹੀ ਆ, ਮੈਂ ਚੱਲ ਜਾਣਾ ਵਾ ਛੇਤੀ।
ਇੰਨੀ ਥੋੜੀ ਛੁੱਟੀ?
ਉਹ ਆਹੋ, ਫਿਰ ਉੱਥੇ ਤੁਹਾਨੂੰ ਪਤਾ ਕੰਮ ਵੀ ਹੈਗਾ ਵਾ, ਤੇ ਜੇ ਬਹੁਤੀਆਂ ਛੁੱਟੀਆਂ ਕਰੀਏ ਤੇ ਫਿਰ ਅਗਲੇ ਬੰਦਾ ਹੋਰ ਰੱਖ ਲੈਂਦੇ ਆ।
ਚੱਲ ਪੁੱਤ, ਮਹੀਨੇ ਕੁ ਦੀ ਤੇ ਛੁੱਟੀ ਲੈ ਕੇ ਆਉਂਦਾ ਤੂੰ।
ਚਲੋ ਕਰਾਂਗੇ ਕੋਸ਼ਿਸ਼, ਕੋਈ ਗੱਲ ਨਹੀਂ।
ਆਹ ਫੇਰ ਤੁਰ ਜਾਵੀਂ, ਫੇਰ ਜਦੋਂ ਉੱਥੇ ਚਲ ਗਏ ਫੇਰ ਸਾਲ ਦੋ ਸਾਲ ਲੱਗ ਜਾਂਦੇ ਆ।
ਹਾਂ, ਉਹ ਆਹੋ, ਇਹ ਤੇ ਗੱਲ ਹੈਗੀ ਮੈਂ। ਭਾਬੀ ਠੀਕ ਨੇ?
ਹਾਂ ਭਾਬੀ ਠੀਕ ਆ, ਡਈ ਆ ਰਸੋਈ 'ਚ ਕੰਮ ਕਰਨ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਹਿ ਤੂੰ ਮੇਰਾ ਪੁੱਤ, ਮੈਂ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ।
ਚਲੋ ਠੀਕ ਹੈ।
ਮੰਮੀ।
ਹਾਂਜੀ।
ਡੈਡੀ ਆਏ ਮੇਰੇ ਵੱਲ, ਉਹ ਕਹਿੰਦੇ ਜੋਤ ਦੇ ਰਿਸ਼ਤੇ ਤੋਂ ਨਾ ਹੋ ਗਈ ਆ।
ਨਹੀਂ ਪੁੱਤ, ਨਾ ਨਹੀਂ ਹੋਈ, ਐਵੇਂ ਟਾਲ ਮਟੋਲ ਜਿਹਾ ਕਰਨ ਡਏ ਆ। ਉਹ ਤਾਂ ਮੈਨੂੰ ਫਿਕਰ ਪਿਆ ਆ। ਮਾਸੀ ਤੇਰੀ ਨੇ ਦੱਸਿਆ ਸੀ ਨਾ ਵੀ ਉਹ ਮੁੰਡੇ ਨੇ ਇਹ ਬਾਹਰੋਂ ਆਉਣਾ ਆ, ਤੇ ਅਸੀਂ ਕਿਹਾ ਛੇਤੀ ਆ ਜਾਣਾ, ਪਹਿਲਾਂ ਉਹਨੇ ਇਹੋ ਗੱਲ ਕੀਤੀ ਤੇ ਹੁਣ ਕਹਿੰਦੇ ਨਹੀਂ, ਇਹ 1.5-2 ਮਹੀਨਾ ਲੱਗ ਜਾਣਾ ਇਹ, ਤੇ ਮੈਨੂੰ ਤਾਂ ਉਹੀ ਫਿਕਰ ਪਿਆ ਹੀ।
ਹਾਂਜੀ। ਮੰਮੀ, ਫਿਕਰ ਕਰਨ ਵਾਲੀ ਕਿਹੜੀ ਗੱਲ ਵਾ? ਅਸੀਂ ਕੁੜੀ ਦਾ ਰਿਸ਼ਤਾ ਲੱਭਣ ਦੇ, ਇਹਦਾ ਮਤਲਬ ਇਹ ਥੋੜੀ ਕਿਤੇ ਵੀ ਸੁੱਟ ਦੇਣੀ ਆ।
ਪੁੱਤ, ਤੇਰੀ ਉਹ ਤੇ ਗੱਲ ਠੀਕ ਆ, ਪਰ ਗੱਲ ਸੁਣ ਮੇਰੀ, ਮੈਂ ਕਹਿਣ ਡਈ ਵੀ ਪੜ੍ਹ ਲਿਖ ਲਿਆ ਇਹਨੇ ਤੇ ਗਾਂਹ ਹੋਣ ਤੋਂ ਲੱਭਾਂਗੇ ਤੇ ਫੇਰ ਹੀ ਕਿਤੇ ਗਾਂਹ ਚੰਗਾ ਰਿਸ਼ਤਾ ਕੇ ਲੱਭੂਗਾ। ਤੇ
ਤੁਸੀਂ ਮੰਮੀ ਸਾਰੇ ਜੋਤ ਦੇ ਮਗਰ ਪਏ ਹੋ, ਇਦਾਂ ਥੋੜੀ ਹੁੰਦਾ ਵਾ। ਸਾਰੇ ਉਹਨੂੰ ਹੀ ਕਹੀ ਜਾਣ ਡੇ ਵਾਰ-ਵਾਰ, ਉਹ ਵਿਚਾਰੀ ਗੁੱਸਾ ਕਰਕੇ ਬੈਠੀ ਆ।
ਕਹਿੰਦੀ ਤੈਨੂੰ ਕੁਝ?
ਹਾਂਜੀ, ਉਹ ਕਹਿੰਦੀ ਮੇਰੇ ਮਗਰ ਪਏ ਆ ਰਿਸ਼ਤੇ ਵੱਲੋਂ, ਮਤਲਬ ਤੂੰ ਮਨਾ ਕਰਦੀ ਤਾਂ ਕਰਕੇ ਮੰਮੀ ਮੈਨੂੰ ਕਹਿਣ ਡੇ।
ਅੱਛਾ, ਤੁਹਾਡੀ ਨਾ ਦੋਵਾਂ ਭੈਣਾਂ ਭਰਾਵਾਂ ਦੀ ਸਲਾਹ ਇੱਕੋ ਵਾ।
ਮੰਮੀ, ਸਲਾਹ ਦੀ ਨਹੀਂ ਗੱਲ, ਉਹਨੂੰ ਪੁੱਛ ਕੇ ਹੀ ਕਰਨਾ ਵਾ, ਉਹ ਤੋਂ ਬਿਨਾਂ ਕਿੱਦਾਂ ਕਰਦਾ ਜੀ?
ਚੱਲ ਮੈਂ ਮੰਨਨੀ ਆ, ਤੇ ਗੱਲ ਸੁਣ ਮੇਰਾ ਪੁੱਤ, ਉਹਨੂੰ ਨਾ ਥੋੜਾ ਜਿਹਾ ਸਮਝਾਇਆ ਕਰ, ਸ਼ਦੈਣ ਆ। ਗੱਲ ਸੁਣ ਮੇਰੀ, ਚੰਗਾ ਘਰ ਬਾਹਰ ਜਿਹੜਾ ਆ ਕਿਤੇ ਲੱਭਣਾ ਸੌਖਾ ਪਿਆ ਆ? ਹੁਣ ਉਹਨਾਂ ਦੀ ਪੈਲੀ ਵੀ ਹੈਗੀ ਆ, ਮੁੰਡੇ ਵੀ ਦੋ ਹੀ ਨੇ।
ਤੇ ਮੰਮੀ, ਜ਼ਬਰਦਸਤੀ ਥੋੜ੍ਹੀ ਕਰ ਦੇਣਾ ਵਾ, ਮੰਨਣਗੇ ਤੇ ਫੇਰ ਹੀ ਕਰਨਾ ਵਾ, ਕਿੱਦਾਂ ਕਰਦੀ ਏਦਾਂ?
ਉਹਨੇ ਨਾ ਮੇਰੇ ਨਾਲੋਂ ਵੀ ਨਾ ਵੱਧ ਤੇਰਾ ਕਹਿਣਾ ਮੰਨਣਾ ਆ, ਤੇ ਤੂੰ ਮੇਰਾ ਪੁੱਤ ਬਣ ਕੇ ਨਾ ਉਹਨੂੰ ਸਮਝਾ ਕੁਝ ਚੰਗਾ।
ਹਾਂਜੀ।
ਸ਼ਦੈਣ ਆ ਉਹ ਤੇ ਹੈ, ਉਹੋ ਜਿਹੇ ਤੇਰੇ ਡੈਡੀ ਆ, ਨਾ ਕਿਤੇ ਉਹ ਸੁਣਦੇ ਆ, ਕੁੜੀ ਨੂੰ ਪੜ੍ਹ ਲਿਖ ਲੈਂਦੇ ਆ, ਮੈਨੂੰ ਹੀ ਕਹਿੰਦੇ ਤੇਰਾ ਦਿਮਾਗ ਖਰਾਬ ਹੋਇਆ ਆ।
ਕੋਈ ਗੱਲ ਨਹੀਂ।
ਮਾਵਾਂ ਨੂੰ ਗੱਲ ਸੁਣੋ, ਕਈ ਕੁਝ ਪੁੱਤ ਸੋਚਣਾ ਪੈਂਦਾ। ਹੁਣ ਟਾਈਮ ਨਾਲ ਉਹਨੂੰ ਵਿਆਹਾਂਗੇ, ਮੁੜ ਕੇ ਤੂੰ ਵੀ ਕਿਤੇ ਆਰੇ ਲੱਗੇਗਾ, ਫਿਰ ਤੇਰਾ ਕਰਨ ਵਾਲੇ ਬਣਾਂਗੇ।
ਕੋਈ ਗੱਲ ਨਹੀਂ, ਮੈਂ ਜਾਂਦਾ ਉਹਦੇ ਕੋਲ, ਕਹਿੰਦਾ ਵਾ ਫਿਰ।
ਚੱਲ ਸਮਝਾ ਜਾ ਕੇ ਉਹਨੂੰ। ਤੇ ਰੋਟੀ ਲਿਆ?
ਠੀਕ। ਕੋਈ ਹਾਂਜੀ, ਲਿਆਓ ਰੋਟੀ। ਚੰਗਾ, ਠੀਕ।
ਰੋਟੀ ਮੈਂ ਲਿਆਉਣੀ ਪਾ।